ਆਪ ਕੀ ਆਵਾਜ਼ ਸਮਾਚਾਰ ਆਪ ਤੱਕ ਕੱਲ੍ਹ ਕੋੜੇ ਫਾਦਰ ਸਾਹਿਬ ਦਾ ਕਿਉਂ ਵਿਰੋਧ ਹੋ ਰਿਹਾ? ਇਹੀ ਤਾਂ ਅਸੀਂ ਪਰੇਸ਼ਾਨ ਹੈ ਜੀ ਕਿ ਸਿਰਫ ਇੱਕ ਉਸ ਬੰਦੇ ਦਾ ਕਿਉਂ ਵਿਰੋਧ ਹੋ ਰਿਹਾ ਜਿਹੜੇ ਸਿਰਫ ਸੱਚ ਦੀ ਗੱਲ ਕਰ ਰਹੇ ਨੇ। ਕੱਲ੍ਹ ਕੋੜੇ ਫਾਦਰ ਸਾਹਿਬ ਦਾ ਕਿਉਂ ਵਿਰੋਧ ਹੋ ਰਿਹਾ? ਇਹੀ ਤਾਂ ਅਸੀਂ ਪਰੇਸ਼ਾਨ ਹੈ ਜੀ ਕਿ ਸਿਰਫ ਇੱਕ ਉਸ ਬੰਦੇ ਦਾ ਕਿਉਂ ਵਿਰੋਧ ਹੋ ਰਿਹਾ ਜਿਹੜੇ ਸਿਰਫ ਸੱਚ ਦੀ ਗੱਲ ਕਰ ਰਹੇ ਨੇ। ਕੱਲ੍ਹ ਕੋੜੇ ਫਾਦਰ ਸਾਹਿਬ ਦਾ ਕਿਉਂ ਵਿਰੋਧ ਹੋ ਰਿਹਾ? ਇਹੀ ਤਾਂ ਅਸੀਂ ਪਰੇਸ਼ਾਨ ਹੈ ਜੀ ਸਿਰਫ ਇੱਕ ਉਸ ਬੰਦੇ ਦਾ ਕਿਉਂ ਵਿਰੋਧ ਹੋ ਰਿਹਾ ਜਿਹੜੇ ਸਿਰਫ ਸੱਚ ਦੀ ਗੱਲ ਕਰ ਰਹੇ ਨੇ ਜਿਹੜੇ ਦੇ ਵਿੱਚ ਵੋਟ ਮੰਗਣ ਪਹੁੰਚੇ ਹੋ ਮਰਗਾ ਦੇ ਵਿੱਚ ਦੂਟ ਦੂਰ ਪ੍ਰਚਾਰ ਕੀਤਾ ਜਾ ਰਿਹਾ ਕਿ ਤੋਂ ਸਭ ਤੋਂ ਪਹਿਲਾਂ ਸਤਿ ਸ਼੍ਰੀ ਅਕਾਲ ਨਮਸਕਾਰ ਆਦਾਬ ਮੈਂ ਬਹੁਤ ਜ਼ਿਆਦਾ ਖੁਸ਼ ਆ ਮੈਂ ਮੋਗੇ ਪਹਿਲੀ ਵਾਰ ਹੀ ਆਇਆ ਹਾਂ ਜੋ ਉਧਾਂ ਘੁੰਮਣ ਫਿਰਨ ਜਾਂ ਆਪਣੇ ਜਿਹੜੇ ਮੇਰੇ ਯਾਰ ਦੋਸਤ ਰਹਿੰਦੇ ਉਹਨਾਂ ਨੂੰ ਮਿਲਣ ਆਉਂਦੇ ਹੁੰਦੇ ਸੀ ਕਦੀਆਂ ਪਰਫਾਰਮ ਕਰਨ ਬਟ ਅੱਜ ਇਦਾਂ ਪਹਿਲੀ ਵਾਰ ਆਇਆ ਹਾਂ ਔਰ ਇੰਨਾ ਪਿਆਰ ਮਿਲ ਰਿਹਾ ਇਦਾਂ ਲੱਗ ਹੀ ਨਹੀਂ ਰਿਹਾ ਜਿੱਦਾਂ ਮੈਂ ਇਹਨਾਂ ਬਾਜ਼ਾਰਾਂ 'ਚ ਪਹਿਲੀ ਵਾਰੀ ਘੁੰਮ ਰਿਹਾ ਬਹੁਤ ਜ਼ਿਆਦਾ ਪ ਕੰਪੇਨਿੰਗ ਤੁਸੀਂ ਫਸਟ ਟਾਈਮ ਕਰ ਰਹੇ ਹੋ ਜੀ ਪਹਿਲਾਂ ਵੀ ਪਾਪਾ ਨੇ ਚੋਣਾਂ ਲੜਿਆ ਗਿਆ ਦਿੱਲੀ ਤੋਂ ਵੀ ਬਹੁਤ ਅੱਛੀ ਲੀਡ ਦਿੱਤੀ ਹੈ ਹਾਂਜੀ ਹਾਂਜੀ ਇੱਥੇ ਕਿੰਨਾ ਲੋਕਾਂ ਦਾ ਕੀ ਜ਼ਮਾਨ ਤੁਹਾਡੇ ਸਾਹਮਣੇ ਆਈਆਂ ਨੇ ਜਾਂ ਕਿੰਨਾ ਮੈਂ ਦਿੱਲੀ 'ਚ ਵੀ ਗਿਆ ਸੀ ਜੀ ਥੋੜੇ ਦਿਨ ਕੰਪੇਨ ਕਰਨ ਲਈ ਮੈਂ ਗਿਆ ਸੀ ਉਹਨਾਂ ਨੇ ਇੱਥੇ ਵੀ ਬਹੁਤ ਜ਼ਿਆਦਾ ਪਿਆਰ ਮਿਲ ਰਿਹਾ ਹੈ ਜਿੱਦਾਂ ਦਾ ਮੈਨੂੰ ਉਮੀਦ ਤੋਂ ਜ਼ਿਆਦਾ ਪਿਆਰ ਮਿਲ ਰਿਹਾ ਲੋਕ ਬਹੁਤ ਹੱਸ ਕੇ ਬੁਲਾ ਰਹੇ ਆ ਆਸ਼ੀਰਵਾਦ ਦੇ ਰਹੇ ਆ ਤੁਸੀਂ ਦੇਖਿਆ ਪਿਛਲੇ ਬਾਜ਼ਾਰ ਵੀ ਅਸੀਂ ਗਏ ਸੀ ਹੁਣ ਸੁਨਿਆਰਾ ਬਾਜ਼ਾਰ ਆਏ ਆ ਇੱਥੇ ਵੀ ਬਹੁਤ ਲੋਕ ਇੰਨੇ ਵੈਲਕਮਿੰਗ ਐ ਇੰਨਾ ਪਿਆਰ ਦੇ ਰਹੇ ਇੰਨਾ ਆਸ਼ੀਰਵਾਦ ਦੇ ਰਹੇ ਔਰ ਕਹਿ ਰਹੇ ਹਰ ਇੱਕ ਬੰਦਾ ਕਹਿ ਰਿਹਾ ਕਿ ਸਾਡੀ ਗਰੰਟੀਆਂ ਤੁਹਾਨੂੰ ਦਿਤਾ ਕੇ 4 ਤਰੀਕ ਨੂੰ ਪਾਰਲੀਮੈਂਟ ਪਹੁੰਚਾਂਗੇ ਗਰੰਟੀਆਂ ਬਹੁਤ ਮਿਲਦੀਆਂ ਹੈਗੀਆਂ ਨੇ ਦਿੱਲੀ ਦੇ ਵਿੱਚ ਜਿਹੜੇ ਵਿਕਾਸ ਦੇ ਕੰਮ ਕੀਤੇ ਸੀ ਇੱਥੋਂ ਦੇ ਲੋਕਾਂ ਨੇ ਕੋਈ ਤੁਹਾਡੇ ਨਾਲ ਗੱਲ ਕੀਤੀ ਵੀ ਕੀ ਕੋਈ ਤੁਹਾਡਾ ਕਹਿ ਜੀ ਬਿਲਕੁਲ ਕੀਤੀ ਆ ਮੈਂ ਪਰਸੋਂ ਇੱਕ ਜਗ੍ਹਾ ਤੇ ਗਿਆ ਸੀਗਾ ਤੇ ਉਥੇ ਵੀ ਜਿਹੜੀਆਂ ਬੇਸਿਕ ਨੀਡਸ ਨੂੰ ਲੈ ਕੇ ਜਿਹੜੇ ਲੋਕ ਬਹੁਤ ਚਿਰ ਤੋਂ ਕੱਚੇ ਘਰਾਂ ਚ ਰਹ ਰਹੇ ਆ ਜਿਨ੍ਹਾਂ ਕੋਲ ਪਾਣੀ ਨਹੀਂ ਪੀਣ ਦਾ ਹੈਗਾ ਸਾਫ ਜਿਨ੍ਹਾਂ ਦੀਆਂ ਗਲੀਆਂ ਠੀਕ ਨਹੀਂ ਹੈਗੀਆਂ ਉਹ ਜਿਹੜੀਆਂ ਹਾਲੇ ਤੱਕ ਤਾਂ ਬੇਸਿਕ ਨੀਡਸ ਤੇ ਫਸੇ ਹੋਏ ਆਪਾਂ ਔਰ ਪੰਜਾਬ ਦਾ ਇਸ ਟਾਈਮ ਜੋ ਹਾਲ ਹੈ ਉਹ ਉਹਨੂੰ ਸੁਧਾਰਨ ਵਾਸਤੇ ਇੱਕ ਇਦਾਂ ਦੇ ਬੰਦੇ ਦੀ ਲੋੜ ਸੀ ਜਿਹੜਾ ਹੁਣ ਫਰੀਦਕੋਟ ਲਈ ਜਿਹਨੂੰ ਟਿਕਟ ਮਿਲੀ ਹੈ ਯਾਨੀ ਮੇਰੇ ਫਾਦਰ ਸਾਹਿਬ ਮੇਰੇ ਉਸਤਾਦ ਵੀ ਨੇ ਔਰ ਮੈਨੂੰ ਪਤਾ ਇੱਕ ਸੱਚਾ ਸੁੱਚਾ ਬੰਦੇ ਨੇ ਉਹ ਔਰ ਉੱਥੇ ਜਾ ਕੇ ਗਰੀਬਾਂ ਦੀ ਹੱਕ ਸੱਚ ਦੀ ਆਵਾਜ਼ ਚੱਕਣਗੇ ਪਾਰਲੀਮੈਂਟ 'ਚ ਐ ਨਹੀਂ ਲੱਗਦਾ ਕਿ ਜਿਹੜੀਆਂ ਪਰਨਲੀਆਂ ਗਲੀਆਂ ਦੀ ਗੱਲ ਕਰ ਰਹੇ ਹੈਗੇ ਇਹ ਇੱਕ ਸਟੇਟ ਦਾ ਕੰਮ ਹੁੰਦਾ ਜੀ ਨਹੀਂ ਸਟੇਟ ਦਾ ਮੈਂ ਬਿਲਕੁਲ ਪਰ ਪਰ ਜਦੋਂ ਵੋਟ ਤਾਂ ਐਮਪੀ ਨੂੰ ਵੀ ਉੱਥੇ ਹੀ ਪੈਣੀ ਹੈ ਗਲੀਆਂ ਵਾਲੇ ਲੋਕ ਪਾਉਂ ਸਟੇਟ ਦਾ ਕੰਮ ਜ਼ਰੂਰ ਹੁੰਦਾ ਹੈ ਮੈਂ ਤਾਂ ਮੁੱਦਿਆਂ ਦੀ ਗੱਲ ਕਰ ਰਿਹਾ ਮੈਂ ਬਿਲਕੁਲ ਮੈਂ ਮੁੱਦਿਆਂ ਦੀ ਗੱਲ ਕਰ ਰਿਹਾ ਸਟੇਟ ਦਾ ਕੰਮ ਹੁੰਦਾ ਬਟ ਉੱਤੋਂ ਫੰਡਸ ਆਉਣਗੇ ਜਦੋਂ ਸੈਂਟਰ ਦੀ ਸਰਕਾਰ ਜਦੋਂ ਪੂਰੀ ਪ੍ਰੋਪਰ ਸਟੇਟ ਦੀ ਸਰਕਾਰ ਨਾਲ ਮਿਲ ਕੇ ਕੰਮ ਕਰਦੀ ਆ ਉਹ ਉਹਦਾ ਬਹੁਤ ਫਰਕ ਹੁੰਦਾ ਹੈ ਇਸ ਕਰਕੇ ਮੈਂ ਚਾਹੁੰਦਾ ਕਿ ਪੰਜਾਬ ਚੋਂ ਵੀ ਹਿੱਸੇਦਾਰੀ ਹੋਵੇ ਜਿਹੜੀਆਂ ਸੀਟਾਂ 400 ਪਾਰ ਐਤਕੀ ਹੋ ਰਹੀਆਂ ਉਹਦੇ ਵਿੱਚ ਪੰਜਾਬ ਦੀਆਂ ਸੀਟਾਂ ਹੋਣੀਆਂ ਬਹੁਤ ਜ਼ਰੂਰੀ ਆ ਤਾਂ ਕਿ ਇਸ ਸਟੇਟ ਨੂੰ ਹੋਰ ਵਿਕਸਿਤ ਕੀਤਾ ਜਾਵੇ ਨਵਰਾਜ ਜੀ ਆਵਾਮੀ ਪਾਰਟੀ ਵੱਲੋਂ ਕਰਮਜੀਤ ਅਨਮੋਲ ਨੇ ਕਿਤਨਾ ਦੇ ਦੇ ਤੁਹਾਡੇ ਵੀ ਦੋਸਤ ਨੇ ਔਰ ਫਿਰਾ ਜੀ ਨੇ ਵੀ ਬਹੁਤ ਉਹਨਾਂ ਨੂੰ ਪਮਾਨਦੇ ਨੇ ਕੀ ਕਹਾਂਗੇ ਵੱਡੇ ਭਰਾ ਜੀ ਮੇਰੇ ਸੀਨੀਅਰ ਹੈ ਕਰਮਜੀਤ ਜੀ ਬੈਸਟ ਆਫ ਲੱਕ ਟੂ ਹਿਮ ਤੇ ਉਹ ਆਪਣਾ ਕੰਮ ਕਰ ਰਹੇ ਸੀ ਆਪਣਾ ਕੰਮ ਕਰ ਰਹੇ ਰੋਜ਼ ਨਵੇ ਕਲਾਕਾਰ ਉਹਨਾਂ ਲਈ ਪ੍ਰਚਾਰ ਕਰਨ ਪਹੁੰਚ ਰਹੇ ਨੇ ਜੀ ਜਿਆਦਾ ਬੱਤੀ ਕਰ ਰਹੇ ਇਕੱਲੇ ਨੇ ਅੱਜ ਤੁਸੀਂ ਪਰਿਵਾਰਿਕ ਮੈਂਬਰ ਉਹਨਾਂ ਦੇ بیٹے ਅੱਜ ਚੋਣ ਪ੍ਰਚਾਰ ਚ ਕਰ ਰਹੇ ਮੈਨੂੰ ਲੱਗਦਾ ਮੇਰੇ ਮੇਰੇ ਪਿਤਾ ਜੀ ਬਹੁਤ ਬਹੁਤ ਜ਼ਿਆਦਾ ਜ਼ਿਆਦਾ ਸਿੰਪਲ ਬੰਦੇ ਆ ਉਹ ਜ਼ਿਆਦਾ ਕਿਸੇ ਵੀ ਚੀਜ਼ 'ਤੇ ਵਿਸ਼ਵਾਸ ਨਹੀਂ ਰੱਖਦੇ ਇਦਾਂ ਦੀ ਹਾਲਾਂਕਿ ਜਿਹੜੇ ਵੀ ਸਟਾਰਸ ਆ ਰਹੇ ਆ ਕਰਮਜੀਤ ਭਾਜੀ ਲਈ ਉਹਨਾਂ ਦਾ ਮੋਸਟ ਵੈਲਕਮ ਹੈ ਉਹ ਸਾਡੇ ਵੀ ਕਲੀਗ ਹੈ ਸਾਨੂੰ ਵੀ ਜਾਣਦੇ ਆ ਸਾਰੇ ਜਣੇ ਬਟ ਉਹ ਉਹਨਾਂ ਦੇ ਬਚਪਨ ਦੇ ਦੋਸਤ ਹੈ ਉਹਨਾਂ ਦਾ ਮੋਸਟ ਵੈਲਕਮ ਤੁਸੀਂ ਸਿੰਪਲ ਦੀ ਗੱਲ ਕੀਤੀ ਹੈ ਫਾਦਰ ਸਾਹਿਬ ਦੀ ਹਾਂਜੀ ਸਰ ਤੇ ਪੰਜਾਬ ਦੇ ਵਿੱਚ ਕੱਲ੍ਹ ਕੋੜੇ ਫਾਦਰ ਸਾਹਿਬ ਦਾ ਕਿਉਂ ਵਿਰੋਧ ਹੋ ਰਿਹਾ ਇਹ ਹੀ ਤਾਂ ਅਸੀਂ ਪਰੇਸ਼ਾਨ ਹੈ ਜੀ ਕਿ ਸਿਰਫ ਇੱਕ ਉਸ ਬੰਦੇ ਦਾ ਕਿਉਂ ਵਿਰੋਧ ਹੋ ਰਿਹਾ ਜਿਹੜੇ ਸਿਰਫ ਸੱਚ ਦੀ ਗੱਲ ਕਰ ਰਹੇ ਜਿਹੜੇ ਕਿਸੇ ਨੂੰ ਕੁਝ ਕਹਿ ਹੀ ਨਹੀਂ ਰਹੇ ਅੱਜ ਤੱਕ ਇੱਕ ਵੀ ਸਟੇਟਮੈਂਟ ਨਹੀਂ ਹੈਗੀ ਕਿਸਾਨਾਂ ਦੇ ਖਿਲਾਫ ਉਹਨਾਂ ਦੀ ਇੱਕ ਵੀ ਕੋਈ ਸਟੇਟਮੈਂਟ ਲੱਭ ਕੇ ਦਿਖਾ ਦਿਓ ਮੈਨੂੰ ਨਾ ਹੀ ਕਦੀ ਕਿਸੇ ਬਾਰੇ ਪਰਸਨਲੀ ਕਿਸੇ ਨੇ ਬੋਲਿਆ ਉਹਨਾਂ ਨੇ ਮੈਨੂੰ ਸਾਨੂੰ ਵੀ ਸਮਝ ਨਹੀਂ ਆ ਰਹੀ ਕਿ ਕੌਣ ਇਹ ਸਭ ਕੁਝ ਕਰਾ ਰਿਹਾ ਹੈ ਔਰ ਇੱਕ ਹੀ ਸੀਟ ਦਾ ਵਿਰੋਧ ਕਿਉਂ ਹੈ ਥੈਂਕ ਯੂ